ਜੀ ਕਾਬਲ ਸਿੰਘ ਮਹਾਵਾ, ਅਟਾਰੀ ਵਾਹਗਾ ਬਾਰਡਰ ਤੇ ਇਸ ਵਕਤ ਖੜੇ ਆ। ਅੱਜ 78ਵਾਂ ਆਜ਼ਾਦੀ ਦਿਹਾੜਾ ਬੜੇ ਜੋਸ਼ ਹੋਸ਼ ਦੇ ਨਾਲ ਪ੍ਰਧਾਨ ਮੰਤਰੀ ਜੀ ਲਾਲ ਕਿਲੇ ਤੇ ਝੰਡਾ ਲਹਿਰਾ ਰਹੇ ਨੇ। ਵੱਖ-ਵੱਖ ਪਾਰਟੀਆਂ ਕੋਈ ਕਿਤੇ ਝੰਡਾ ਲਹਿਰਾ ਰਹੀਆਂ ਆਜ਼ਾਦੀ ਦਾ, ਕੋਈ ਕਿਤੇ ਲਹਿਰਾ ਰਹੀਆਂ, ਪਰ ਕਿਸਾਨ ਆਪਣਾ ਹੀ ਝੰਡਾ ਵਾਹਗੇ ਬਾਰਡਰ ਤੋਂ ਲੈ ਕੇ ਗੋਲਡਨ ਗੇਟ ਅੰਮ੍ਰਿਤਸਰ ਤੱਕ ਪੂਰੇ ਭਾਰਤ ਵਿੱਚ ਕਿਸਾਨ ਆਪਣੇ ਝੰਡੇ ਦੇ ਨਾਲ ਇਹ ਆਪਣਾ ਟਰੈਕਟਰ ਮਾਰਚ ਕੱਢ ਕੇ ਲੋਕਾਂ ਨੂੰ ਦੱਸ ਰਹੇ ਆ ਵੀ ਅਸੀਂ ਆਜ਼ਾਦ ਨਹੀਂ, ਅਸੀਂ ਉਸੇ ਤਰ੍ਹਾਂ ਹੀ ਗੁਲਾਮ ਆ ਜਿਸ ਤਰ੍ਹਾਂ 1947 ਦੀ ਵੰਡ ਤੋਂ ਹਾਲੇ ਤੱਕ ਆ ਰਿਹਾ ਏ। ਸਾਨੂੰ ਸਰਕਾਰਾਂ ਦੱਸਦੀਆਂ ਵਾ ਵੀ ਅਸੀਂ ਆਜ਼ਾਦ ਆ, ਪਰ ਅਸੀਂ ਆਜ਼ਾਦ ਨਹੀਂ। ਉਹ ਤੇ ਪਹਿਲਾਂ ਗੋਰੇ ਜਿਹੜੇ ਹੈਗੇ ਸੀ ਇੱਥੋਂ ਕੱਢੇ ਆ, ਪਰ ਹੁਣ ਜਿਹੜੇ ਸਾਡੇ ਕਾਲੇ ਅੰਗਰੇਜ਼ ਆ ਗਏ ਨੇ, ਇਹਨਾਂ ਨੂੰ ਕੱਢਣਾ ਦੇ ਬੜਾ ਔਖਾ ਰਿਹਾ। ਇਹਨਾਂ ਨੇ ਜਿਹੜੇ ਕਾਲੇ ਕਾਨੂੰਨ ਬਣਾ ਕੇ ਕਿਸਾਨਾਂ ਉੱਪਰ ਥੋਪੇ ਹੋਏ ਆ, ਜਿੰਨਾ ਚਿਰ ਸਾਡਾ ਸੰਘਰਸ਼ ਦੇ ਵਿੱਚ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਉਸੇ ਤਰ੍ਹਾਂ ਸਾਡੇ ਜਿੱਥੇ ਜਿੱਥੇ ਸੰਘਰਸ਼ ਚੱਲ ਰਹੇ ਨੇ, ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ, ਉਹ ਸਾਡੇ ਸੰਘਰਸ਼ ਉਸੇ ਤਰ੍ਹਾਂ ਹੀ ਚੱਲਦੇ ਰਹਿਣਗੇ। ਆਪ ਜੀ ਨੇ ਬੇਨਤੀ ਕੀਤੀ, ਗੱਲ ਕੀਤੀ ਆ ਵੀ ਕਿ ਅੱਜ ਟਰੈਕਟਰ ਮਾਰਚ ਸਾਰੇ ਭਾਰਤ ਵਿੱਚ ਨਿਕਲ ਰਿਹਾ, ਨਾ ਕਿ ਸਾਰੇ ਅਟਾਰੀ ਵਾਹਗਾ ਬਾਰਡਰ ਤੋਂ। Sarvan singh pandher, ਜਗਜੀਤ ਸਿੰਘ ਡੱਲੇਵਾਲ, ਗੈਰ ਰਾਜਨੀਤਿਕ ਪਾਰਟੀਆਂ ਦੇ ਝੰਡੇ ਥੱਲੇ ਇਹ ਟਰੈਕਟਰ ਮਾਰਚ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਹਰ ਆਪਣੇ ਥਾਂ ਤੇ ਪਹੁੰਚ ਕੇ ਉੱਥੇ ਕਾਨੂੰਨ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ।
ਜੀ, MSP ਦੀ ਗਰੰਟੀ ਵੀ ਰੱਖੀ ਗਈ ਹੈ ਵਿੱਚ। ਕੀ ਲੱਗਦਾ ਕਿ ਹਜੇ ਤੱਕ MSP ਨਹੀਂ ਮਿਲ ਪਾਈ ਕਿਸਾਨਾਂ ਨੂੰ, ਲੰਬਾ ਸੰਘਰਸ਼ ਹੋ ਗਿਆ?
ਵੇਖੋ ਜੀ, ਥੋੜ੍ਹੇ ਦਿਨ ਹੋ ਗਏ, ਮਾਣਯੋਗ ਪਹਿਲਾਂ ਹਾਈ ਕੋਰਟ ਦਾ ਆਰਡਰ ਆਇਆ ਸੀਗਾ ਵੀ ਇਹਨਾਂ ਦੀਆਂ ਗੱਲਾਂ ਸੁਣੀਆਂ ਜਾਣ, ਰੋਡ ਖਾਲੀ ਕੀਤਾ ਜਾਵੇ, ਤੇ ਹਰਿਆਣਾ ਸਰਕਾਰ ਨੇ ਉਹ ਤੋਂ ਆਨਾਕਾਨੀ ਕਰ ਦਿੱਤੀ। ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ, ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਸਾਡੀ ਗੱਲ ਪਹੁੰਚ ਗਈ ਆ। ਮਾਣਯੋਗ ਸੁਪਰੀਮ ਕੋਰਟ ਤੋਂ ਵੀ ਇਹੀ ਗੱਲ ਉੱਠੀ ਆ ਵੀ ਕਿਸਾਨਾਂ ਨੂੰ ਉਹਨਾਂ ਦੀਆਂ ਮੰਗਾਂ ਸੁਣੀਆਂ ਜਾਣ, ਦੋ ਹਰਿਆਣੇ ਦੀ ਪੰਜਾਬ ਦੀ ਕਮੇਟੀ ਬਿਠਾਈ ਜਾਵੇ, ਉਹ ਕਮੇਟੀ ਗਠਿਤ ਕਰਕੇ ਉਹ ਕਮੇਟੀ ਦੇ ਵਿੱਚ ਹੱਲ ਲੱਭੇ ਵੀ ਕਿਸ ਤਰ੍ਹਾਂ ਕਿਸਾਨਾਂ ਨੂੰ ਖੁਸ਼ਹਾਲ ਬਣਾਇਆ ਜਾਣਾ ਵਾ। ਜਿਹੜੇ ਕਿਸਾਨ ਦਿਨ ਬਰ ਦਿਨ ਥੱਲੇ ਜਾ ਰਹੇ ਆ, ਇਹ ਕਿਸਾਨਾਂ ਨੂੰ ਉੱਪਰ ਉਠਾਉਣ ਵਾਸਤੇ MSP ਹੀ ਇੱਕ ਦਾ ਮੁੱਦਾ ਵਾ। ਸਾਡੀਆਂ ਸਾਰੀਆਂ ਫਸਲਾਂ ਦੇ MSP ਮਿਲਣੀ ਚਾਹੀਦੀ ਆ। ਜਿਹੜਾ ਸਾਨੂੰ ਕਹਿੰਦੇ ਆ ਵੀ ਝੋਨਾ ਲਾਉਣਾ ਬੰਦ ਕਰੋ, ਪਾਣੀ ਦਾ ਪੱਧਰ ਥੱਲੇ ਜਾ ਰਿਹਾ, ਇਹਨਾਂ ਨੂੰ ਸਾਡਾ ਝੋਨਾ ਦੇ ਕਿਸਾਨਾਂ ਨੂੰ ਦਿਸਦਾ ਵਾ ਵੀ ਝੋਨਾ ਲੱਗਣ ਦੇ ਕਰਕੇ ਪਾਣੀ ਥੱਲੇ ਜਾ ਰਿਹਾ। ਜਿਹੜੀਆਂ ਵੱਡੀਆਂ ਇੰਡਸਟਰੀਆਂ ਜਿਹਦੇ ਵਿੱਚ 24 ਘੰਟੇ 20-20 ਹਾਰਸ ਪਾਵਰ ਦੀਆਂ ਮੋਟਰਾਂ ਚੱਲਦੀਆਂ, ਉਹ ਕਿਸੇ ਨੂੰ ਦਿਖਦੀਆਂ, ਸਿਰਫ ਕਿਸਾਨ ਦੀ ਮੋਟਰ ਚੱਲਦੀ ਦਿਸਦੀ ਆ ਵੀ ਸਿਰਫ ਕਿਸਾਨ ਹੀ ਇੱਕ ਪਾਣੀ ਮੁਕਾਉਂਦਾ ਜਾ ਰਿਹਾ, ਪਾਣੀ ਦਾ ਲੈਵਲ ਥੱਲੇ ਜਾ ਰਿਹਾ। ਜੇ ਫੈਕਟਰੀਆਂ ਦੇ ਵਿੱਚ ਕੱਪੜੇ ਵਾਲੀ ਫੈਕਟਰੀ ਵੇਖ ਲਓ, ਕੋਈ ਵੀ ਫੈਕਟਰੀ, ਯਾਨੀ ਕਿ ਜਿੰਨੀਆਂ ਫੈਕਟਰੀਆਂ ਹੈਗੀਆਂ ਵਾ, ਉਹ ਫੈਕਟਰੀਆਂ ਵਿੱਚ ਪਾਣੀ ਦਾ ਕੋਈ ਵੇਖਦਾ ਨਹੀਂਗਾ ਵੀ ਉੱਥੇ ਕੀ ਹਾਲ ਹੈ, ਤੇ ਕਿਸਾਨਾਂ ਦਾ ਹੀ ਇਹਨਾਂ ਨੂੰ ਪਾਣੀ ਦਿਖਦਾ, ਲੈਵਲ ਥੱਲੇ ਜਾ ਰਿਹਾ ਜੀ।
ਅੱਜ ਦੋਵਾਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ SKMNP ਵੱਲੋਂ ਦੇਸ਼ ਵਿਆਪੀ ਟਰੈਕਟਰ ਮਾਰਚ ਆ। ਪੂਰੇ ਪੰਜਾਬ ਵਿੱਚ ਹਜ਼ਾਰਾਂ ਥਾਵਾਂ ਤੇ, ਸੈਂਕੜੇ ਥਾਵਾਂ ਤੇ ਪ੍ਰੋਗਰਾਮ ਹੋ ਰਿਹਾ ਹੈਗਾ ਵਾ, ਠੀਕ ਹੈ। ਅੱਜ ਅੰਮ੍ਰਿਤਸਰ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਵਾਹਗੇ ਤੋਂ ਸ਼ੁਰੂ ਕਰਕੇ ਇਹ tractor march golden gate Amritsar ਤੱਕ ਖੜਿਆ ਜਾ ਰਿਹਾ ਹੈਗਾ ਤੇ ਇਹਦੇ ਵਿੱਚ ਸੈਂਕੜੇ ਟਰੈਕਟਰ ਸ਼ਾਮਲ ਹੋ ਰਹੇ ਆ। ਮੁੱਖ ਮੰਗਾਂ MSP legal guarantee ਕਾਨੂੰਨ ਬਣਾਇਆ ਜਾਵੇ, ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕੀਤਾ ਜਾਵੇ, ਨਰੇਗਾ 200 ਦਿਨ ਹੋਵੇ, ਭਾਰਤ WTO ਤੋਂ ਬਾਹਰ ਆਵੇ, ਠੀਕ ਹੈ ਜੀ। ਇਹ ਤੋਂ ਅਗਾਂਹ ਫਸਲੀ ਬੀਮਾ ਯੋਜਨਾ ਆਦਿ ਆਦਿ ਮੰਗਾਂ ਹੈਗੀਆਂ 12-14 ਸਾਡੀਆਂ। ਦੂਸਰਾ ਹੈਗਾ ਨਵੇਂ ਜਿਹੜੇ ਕ੍ਰਿਮੀਨਲ ਲਾਅ ਲੈ ਕੇ ਆਂਦੇ ਆ, ਜਿਹਨੂੰ ਉਹ BNS 24 ਕਹਿੰਦੇ ਆ, BNSS 2024 ਕਹਿੰਦੇ ਆ, BSA 2024 ਕਹਿੰਦੇ ਆ। ਇਹਦਾ ਕਿਉਂ ਵਿਰੋਧ ਕਰ ਰਹੇ ਆ? ਪਹਿਲੋਂ ਤੁਹਾਨੂੰ ਪੱਤਰਕਾਰ ਵੀਰ ਨੂੰ ਵੀ ਜੇ ਪੁਲਿਸ ਨੇ ਅੰਦਰ ਰੱਖਣਾ ਹੈਗਾ ਤੇ FIR ਚਾਹੀਦੀ ਹੈ, ਹੁਣ ਨਹੀਂ ਚਾਹੀਦੀ FIR। Police ਵਾਲਾ ਕਹਿ ਸਕਦਾ ਮੇਰਾ ਕਾਨੂੰਨ ਨਹੀਂ ਮੰਗਿਆ, 24 ਦਿਨ 24 ਘੰਟੇ ਅੰਦਰ ਰੱਖ ਸਕਦਾ। ਇਹ ਘਾਤਕ ਆ। ਦੂਜਾ, ਪਹਿਲੋਂ ਰਿਮਾਂਡ ਲੈਣ ਵਾਸਤੇ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਲੋੜ ਸੀ, ਹੁਣ ਉਹ ਖਤਮ ਕਰਤਾ। ਜੱਜ ਦੀ ਮਰਜ਼ੀ, ਜੱਜ ਕੋਲ ਕਿਸੇ ਦੀ ਫਰਮਾਇਸ਼ ਨਹੀਂ, ਉਹ ਕਾਨੂੰਨ ਦੇਖੂਗਾ। ਐਗਜ਼ੈਕਟਿਵ ਮੈਜਿਸਟ੍ਰੇਟ ਮਾਨੇ SDM ਤੇ ਤਹਿਸੀਲਦਾਰ, ਇਹ ਭਾਈ ਸਰਕਾਰ ਦੇ ਹੁੰਦੇ ਜੀ, ਜਿਹਨੂੰ ਮਰਜ਼ੀ ਅੰਦਰ ਕਰਾਉਣਾ। ਸਭ ਤੋਂ ਵੱਡੀ ਗੱਲ, 7 ਸਾਲ ਦੇ ਕੇਸਾਂ 'ਚ 15 ਦਿਨ ਤੋਂ ਬਾਅਦ ਵੀ IO 40 ਦਿਨ ਤੱਕ ਰਿਮਾਂਡ ਲੈ ਸਕਦਾ, ਔਰ 7 ਸਾਲ ਤੋਂ ਉੱਪਰ ਵਾਲੇ ਕੇਸਾਂ ਦੇ ਵਿੱਚ 60 ਦਿਨ ਤੇ 90 ਦਿਨ ਤੱਕ ਵੀ ਰਿਮਾਂਡ ਆ। ਮੈਨੂੰ ਦੱਸੋ ਕੋਈ ਹੱਡੀ ਪਸਲੀ ਬਚੂਗੀ ਇੰਨਾ ਚਿਰ ਪੁਲਿਸ ਕੋਲ ਰਹਿ ਗਿਆ ਬੰਦਾ? ਤੇ ਦੇਸ਼ ਧਰੋਹੀ ਦੀ ਪਰਿਭਾਸ਼ਾ ਇਹ ਆ ਵੀ ਤੁਹਾਡਾ ਪੱਤਰਕਾਰ ਜੇ ਸੱਤਾ ਨੂੰ ਚੈਲੰਜ ਕਰੂ, ਐਕਟੀਵਿਸਟ ਜੇ ਲੇਖ ਲਿਖੂ ਸੱਤਾ ਦੇ ਖਿਲਾਫ, ਜਾਂ ਅਸੀਂ ਸੱਤਾ ਨੂੰ ਚੈਲੰਜ ਕਰਦੇ ਹਾਂ, ਫਿਰ ਇਹਨੂੰ ਵੀ ਦੇਸ਼ ਧਰੋਹੀ ਦੇ ਜ਼ੁਮਰੇ 'ਚ ਸ਼ਾਮਲ ਕੀਤਾ ਗਿਆ।